ਜਸਵੰਤ ਸਿੰਘ ਖਾਲੜੇ ਨੇ, ਜਸਵੰਤ ਸਿੰਘ ਖਾਲੜੇ ਨੇ 2000 ਤੋਂ ਲੈ ਕੇ 3000 ਜਿਹੜੇ ਸਾਡੇ ਸਿਰਫ ਕੁਝ ਕੁ ਹੀ ਗਿਣਤੀ ਦੇ 5-4 ਸ਼ਮਸ਼ਾਨ ਘਾਟਾਂ ਦਾ ਰਿਕਾਰਡ ਪੇਸ਼ ਕਰਿਆ, ਜਿੱਥੇ ਕਿ 2 ਤੋਂ 3000 ਸਿੱਖਾਂ ਦੇ ਸੰਸਕਾਰ ਕੀਤੇ ਗਏ ਅਣਪਛਾਤੇ ਕਹਿ ਕੇ। ਕੋਈ ਨਹਿਰ ਦਾ ਪੁਲ, ਕੋਈ ਸੂਏ ਦਾ ਪੁਲ, ਕੋਈ ਡਰੇਨ ਦਾ ਪੁਲ ਛੱਡਿਆ ਨਹੀਂ ਜਿੱਥੇ ਸਾਡੇ ਚੱਕ ਕੇ ਬੱਚੇ ਇਹਨਾਂ ਨੇ ਸ਼ਹੀਦ ਨਾ ਕੀਤੇ ਹੋਣ। kps gill ਦਾ ਬਿਆਨ ਆਇਆ ਕਿ ਜਿਹੜੀ ਇਹ ਹੱਤਿਆਵਾਂ ਹੋਈਆਂ, ਹੱਤਿਆਵਾਂ ਨਹੀਂ ਹੋਈਆਂ, ਇਹ ਤਾਂ ਬੱਚੇ ਬਾਹਰਲੇ ਦੇਸ਼ਾਂ 'ਚ ਚਲੇ ਗਏ। ਤਾਂ ਫਿਰ kps gill ਨੇ ਕੁਝ ਦਿਨਾਂ ਬਾਅਦ ਹੀ ਖਾਲੜਾ ਸਾਹਿਬ ਨੂੰ ਵੀ ਜਿਸ ਤਰ੍ਹਾਂ ਉਹ 25 ਤੋਂ 30,000 ਬੰਦੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਹੈ ਤੇ ਖਾਲੜਾ ਸਾਹਿਬ ਨੂੰ ਵੀ ਉਹਨਾਂ ਨੇ ਗਾਇਬ ਕਰ ਦਿੱਤਾ। ਜਿਹੜਾ ਅਜੀਤ ਸਿੰਘ ਸੰਧੂ, ਜਿਹਦੇ ਤੇ ਇਹ ਲੱਗਦਾ ਕਿ ਖਾਲੜੇ ਨੂੰ ਉਸ ਦੁਆਰਾ ਚੱਕਿਆ ਗਿਆ ਉਹਦੀ ਅੱਜ ਤੱਕ ਕੋਈ ਰਿਪੋਰਟ ਹੀ ਨਹੀਂ ਮਿਲੀ ਵੀ ਉਹ ਕਿੱਥੇ ਮਰ ਗਿਆ, ਕਿੱਥੇ ਖਪ ਗਿਆ, ਉਹਦੀ ਡੈੱਡ ਬੋਡੀ ਨਹੀਂ ਮਿਲੀ ਅੱਜ ਤੱਕ।
ਜੀ,
ਜਸਵੰਤ ਸਿੰਘ ਖਾਲੜੇ ਨੇ, ਜਸਵੰਤ ਸਿੰਘ ਖਾਲੜੇ ਨੇ 2000 ਤੋਂ ਲੈ ਕੇ 3000 ਜਿਹੜੇ ਸਾਡੇ ਸਿਰਫ ਕੁਝ ਕੁ ਹੀ ਗਿਣਤੀ ਦੇ 5-4 ਸ਼ਮਸ਼ਾਨ ਘਾਟਾਂ ਦਾ ਰਿਕਾਰਡ ਪੇਸ਼ ਕਰਿਆ, ਜਿੱਥੇ ਕਿ 2 ਤੋਂ 3000 ਸਿੱਖਾਂ ਦੇ ਸੰਸਕਾਰ ਕੀਤੇ ਗਏ ਅਣਪਛਾਤੇ ਕਹਿ ਕੇ। ਤੇ ਫਿਰ ਉਹਦਾ ਸਾਡਾ ਕਿਉਂ ਨਾ ਸਾਨੂੰ ਇਨਸਾਫ ਦਿੱਤਾ?
ਇਹ ਤੁਸੀਂ ਜਸਵੰਤ ਸਿੰਘ ਖਾਲੜਾ ਦੀ ਗੱਲ ਕੀਤੀ ਆ, ਜਸਵੰਤ ਸਿੰਘ ਖਾਲੜਾ ਦੇ ਕਤਲ ਵਿੱਚ kps gill ਦੀ ਕੀ ਭੂਮਿਕਾ?
ਜਿਹੜਾ ਜਸਵੰਤ ਸਿੰਘ ਖਾਲੜਾ ਸੀ, ਜਿਹੜਾ ਆਪਾਂ ਕਹਿ ਰਹੇ ਹਾਂ ਵੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਹੈ kps gill ਨੇ, ਸਾਰੇ ਐਸਐਸਪੀ ਜਾਂ ਐਸਐਚਓ, ਡੀਐਸਪੀ ਉਹਨਾਂ ਤੋਂ ਕਰਵਾਈ ਹੈ ਕੋਈ ਨਹਿਰ ਦਾ ਪੁਲ, ਕੋਈ ਨਹਿਰ ਦਾ ਪੁਲ, ਕੋਈ ਸੂਏ ਦਾ ਪੁਲ, ਕੋਈ ਡਰੇਨ ਦਾ ਪੁਲ ਛੱਡਿਆ ਨਹੀਂ ਜਿੱਥੇ ਸਾਡੇ ਚੱਕ ਕੇ ਬੱਚੇ ਇਹਨਾਂ ਨੇ ਸ਼ਹੀਦ ਨਾ ਕੀਤੇ ਹੋਣ।
ਜੀ, ਜੀ, ਜੀ।
ਉਹ ਜਿਹੜੀਆਂ ਐਕਸਟਰਾ ਜੁਡੀਸ਼ੀਅਲ ਹੱਤਿਆਵਾਂ ਹੋਈਆਂ, ਜਦੋਂ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ ਸੀ, ਤਾਂ ਉਹ ਜਦੋਂ ਉਹਦੀ ਕੋਈ ਤਫਤੀਸ਼ ਦੀ ਗੱਲ ਚੱਲੀ ਤਾਂ ਮਨੁੱਖੀ ਅਧਿਕਾਰਾਂ ਦੀਆਂ ਰਾਖੀਆਂ ਕਰਨ ਵਾਲੀਆਂ ਸੰਸਥਾਵਾਂ ਇਸ ਗੱਲ ਵੱਲ ਭੱਜੀਆਂ, ਜਿਹਦੇ ਵਿੱਚੋਂ ਖਾਲੜਾ ਸਾਹਿਬ ਵੀ ਇੱਕ ਸੀ। ਖਾਲੜਾ ਸਾਹਿਬ ਨੇ ਕੁਝ ਕੁ ਆਪਦੇ ਏਰੀਏ ਦੀਆਂ ਕੋਈ 5-7 ਗਿਣਤੀ ਦੀਆਂ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਜਦੋਂ ਉੱਥੋਂ ਜਾ ਕੇ ਰਿਕਾਰਡ ਤਲਬ ਕੀਤਾ, ਉੱਥੋਂ ਦੇ ਰਜਿਸਟਰ ਦੇਖੇ, ਤਾਂ ਉਹ ਤਾਂ ਭਰੀਆਂ ਪਈਆਂ ਕਿ ਇੰਨੇ ਲੋਕਾਂ ਨੂੰ।
ਜੀ,
ਫਿਰ ਉਹਨਾਂ ਤੋਂ ਉਹਨਾਂ ਨੇ ਚੋਰੀਓਂ ਉਸ ਨੂੰ ਸਾਰਾ ਜਿਹੜਾ ਫੋਟੋ ਸਟੇਟ ਕਰਾ ਕੇ ਰਿਕਾਰਡ ਦੇਖਿਆ ਕਿ ਇੰਨੇ ਬੱਚੇ, ਉਹਨਾਂ ਦੇ ਘਰਾਂ 'ਚ ਜਾ ਕੇ ਪਤਾ ਕਰਿਆ ਕਿ ਜਿਹੜੇ ਇਹ ਤਕਰੀਬਨ 2 ਤੋਂ 3000 ਬੰਦੇ ਬਿਲਕੁਲ ਅਣਪਛਾਤੇ ਕਹਿ ਕੇ ਮਾਰ ਦਿੱਤੇ। ਜਦੋਂ ਉਹ ਗੱਲ ਉਹਨੇ ਨਸ਼ਰ ਕੀਤੀ ਕਿ kps gill ਨੇ ਇੰਨੇ ਬੱਚੇ ਚੱਕ ਕੇ ਮਾਰ ਦਿੱਤੇ। ਤਾਂ ਉਸ ਤੋਂ ਕੁਝ ਦਿਨਾਂ ਬਾਅਦ ਜਦੋਂ ਉਸਨੇ ਪ੍ਰੈਸ ਸਟੇਟਮੈਂਟ ਦਿੱਤੀ ਤਾਂ kps gill ਦਾ ਬਿਆਨ ਆਇਆ ਕਿ ਜਿਹੜੀ ਇਹ ਹੱਤਿਆਵਾਂ ਹੋਈਆਂ, ਹੱਤਿਆਵਾਂ ਨਹੀਂ ਹੋਈਆਂ, ਇਹ ਤਾਂ ਬੱਚੇ ਬਾਹਰਲੇ ਦੇਸ਼ਾਂ 'ਚ ਚਲੇ ਗਏ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਖਾਲੜਾ ਸਾਹਿਬ ਨੇ ਕਿਹਾ ਕਿ ਮੈਂ ਟੇਬਲ ਤੇ ਗੱਲ ਕਰਨ ਨੂੰ ਤਿਆਰ ਹਾਂ, ਇਹ ਇੰਨਾ ਹੀ ਅੰਕੜਾ ਨਹੀਂ, ਇਹ ਤਾਂ ਤਕਰੀਬਨ 25 ਤੋਂ ਹਜ਼ਾਰ ਤੋਂ ਲੈ ਕੇ 30,000 ਦਾ ਅੰਕੜਾ ਵੀ ਹੋ ਸਕਦਾ ਹੈ ਪੰਜਾਬ ਦੇ ਵਿੱਚ।
ਜੀ। ਜੀ। ਜੀ।
ਤਾਂ ਫਿਰ kps gill ਨੇ ਕੁਝ ਦਿਨਾਂ ਬਾਅਦ ਹੀ ਖਾਲੜਾ ਸਾਹਿਬ ਨੂੰ ਵੀ ਜਿਸ ਤਰ੍ਹਾਂ ਉਹ 25 ਤੋਂ 30,000 ਬੰਦੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਆ ਤੇ ਖਾਲੜਾ ਸਾਹਿਬ ਨੂੰ ਵੀ ਉਹਨਾਂ ਨੇ ਗਾਇਬ ਕਰ ਦਿੱਤਾ।
ਉਹ ਟੇਬਲ ਟੋਕ ਤੋਂ ਘਬਰਾ ਗਏ ਤੁਹਾਡਾ ਕਹਿਣਾ?
ਨਹੀਂ, ਉਹ ਟੇਬਲ ਟਾਕ ਤੋਂ ਨਹੀਂ ਘਬਰਾਏ, ਉਹ ਘਬਰਾਏ ਕਿ 25,000 ਜਿਹੜੇ 30,000 ਬੰਦੇ ਅਸੀਂ ਮਾਰੇ ਆ ਪੰਜਾਬ ਦੇ ਵਿੱਚ ਚੱਕ ਕੇ, ਉਹ ਜੇ ਗੱਲ ਸਾਹਮਣੇ ਆ ਗਈ ਤਾਂ ਜਿਹੜਾ ਇਹ ਹੈਗਾ ਉਹ ਸਾਡਾ ਨਾਂ ਜਿਹੜਾ ਮੈਨੂੰ ਜੇਲ੍ਹਾਂ ਦੇ ਵਿੱਚ, ਕਾਲ ਕੋਠੜੀਆਂ ਦੇ ਵਿੱਚ ਜਾਣਾ ਪਊ।
ਜੀ।
ਇੱਥੋਂ ਤੱਕ ਕਿ ਜਿਹੜਾ ਅਜੀਤ ਸਿੰਘ ਸੰਧੂ, ਜਿਹਦੇ ਤੇ ਇਹ ਲੱਗਦਾ ਕਿ ਖਾਲੜੇ ਨੂੰ ਉਸ ਦੁਆਰਾ ਚੱਕਿਆ ਗਿਆ, ਉਹਦੀ ਅੱਜ ਤੱਕ ਕੋਈ ਰਿਪੋਰਟ ਹੀ ਨਹੀਂ ਮਿਲੀ ਵੀ ਉਹ ਕਿੱਥੇ ਮਰ ਗਿਆ, ਕਿੱਥੇ ਖਪ ਗਿਆ, ਉਹਦੀ ਡੈੱਡ ਬੋਡੀ ਨਹੀਂ ਮਿਲੀ ਅੱਜ ਤੱਕ।
ਜੀ।
ਉਹ ਸਾਨੂੰ ਪਤਾ ਲੱਗਿਆ ਜਦੋਂ ਉਸ ਸਮੇਂ ਦੀਆਂ ਅਖਬਾਰਾਂ ਦੇ ਵਿੱਚ ਆਇਆ ਕਿ ਜਿਹੜਾ ਉਹ ਹੈਗਾ ਉਹ ਸੁਸਾਈਡ ਕਰ ਗਿਆ। ਉਹ ਸੁਸਾਈਡ ਕਰ ਗਿਆ, ਜਦੋਂ ਉਹਦੀ ਡਾਕਟਰਾਂ ਨੇ ਮੈਡੀਕਲ ਰਿਪੋਰਟ ਪੇਸ਼ ਕੀਤੀ ਤਾਂ ਮੈਡੀਕਲ ਰਿਪੋਰਟ ਦੇ ਵਿੱਚ ਉਹਦੀ ਜਿਹੜੀ ਡੈੱਡ ਬੋਡੀ ਆ ਉਹ 3 ਤੋਂ ਲੈ ਕੇ 3.5 ਇੰਚ ਛੋਟੀ ਪਾਈ ਗਈ।
ਅੱਛਾ।
ਤਾਂ ਸਾਨੂੰ ਸ਼ੱਕ ਇਹ ਹੈ ਕਿ ਉਹਦੀ ਥਾਂ ਤੇ ਕਿਸੇ ਹੋਰ ਬੰਦੇ ਨੂੰ ਇਹਨਾਂ ਨੇ ਮਾਰਤਾ ਰੇਲ ਥੱਲੇ ਦੇ ਕੇ, ਤੇ ਸੰਧੂ ਉਹ ਅੱਜ ਵੀ ਜਿਉਂਦਾ ਕਿਸੇ ਬਾਹਰਲੇ ਦੇਸ਼ਾਂ ਦੇ ਵਿੱਚ ਇਹਨਾਂ ਨੇ ਕੱਢ ਦਿੱਤੇ।
ਮਾਰਤਾ।
ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹਨਾਂ ਨੇ ਯਾਰ ਆਲਮ ਨੇ ਆਲਮ ਸੈਨਾ ਬਣਾਈ ਸੀ, ਬਿਰਕ ਸੈਨਾ ਬਣੀ ਸੀ, ਗਿੱਲ ਸੈਨਾ ਬਣੀ ਸੀ, ਇਹ ਜਿਹੜੀਆਂ ਇਹਨਾਂ ਨੇ ਆਪਦੇ ਭਰਤੀ ਕੀਤੇ ਸੀ, ਉਸੇ ਤਰ੍ਹਾਂ ਹੀ ਉਸ ਨੂੰ ਵੀ ਉਹ ਗੁੰਮਨਾਮ ਜ਼ਿੰਦਗੀ ਜਿਉਣ ਲਈ ਉਹਨੂੰ ਬਾਹਰਲੇ ਦੇਸ਼ਾਂ 'ਚ ਕਿਤੇ ਭੇਜ ਦਿੱਤਾ। ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇੱਥੋਂ ਤੱਕ ਕਿ ਉਹਨਾਂ ਸਮਿਆਂ ਦੇ ਵਿੱਚ ਹੀ ਜਦੋਂ ਇਹ ਐਡਾ ਵੱਡਾ ਕਾਂਡ ਹੋਇਆ ਤਾਂ ਸੁਰਿੰਦਰਨਾਥ ਗਵਰਨਰ ਸੀ ਉਸ ਸਮੇਂ ਪੰਜਾਬ ਦਾ,
ਜੀ। ਜੀ।
ਉਹਦੇ ਜਹਾਜ਼ ਕ੍ਰੈਸ਼ ਹੋ ਗਿਆ ਪਹਾੜੀਆਂ ਦੇ ਵਿੱਚ ਤੇ ਉਹਦੇ ਪਰਿਵਾਰ ਦੇ ਕੁਝ ਜੀਅ ਵਿੱਚ ਹੀ ਉਹਦੇ ਜਿਹੜਾ ਹੈ ਕ੍ਰੈਸ਼ ਹੋ ਗਿਆ। ਤੇ ਉਹਦੇ ਜਦੋਂ ਜਹਾਜ਼ ਕ੍ਰੈਸ਼ ਹੋਇਆ, ਅਖਬਾਰਾਂ ਦੇ ਵਿੱਚ ਦੂਜੇ ਦਿਨ ਅਸੀਂ ਦੇਖ ਤੇ ਟੀਵੀਆਂ ਤੇ ਖਬਰਾਂ ਚੱਲੀਆਂ ਕਿ ਉਹ ਜਹਾਜ਼ ਦੇ ਵਿੱਚੋਂ ਨੋਟ ਉੱਡਦੇ ਦਿਖਾਏ ਗਏ, ਨੋਟ ਜਿਹਦੇ ਕਹਿੰਦੇ ਉਸ ਸਮੇਂ ਕਰੋੜਾਂ ਰੁਪਈਆਂ ਦੇ ਵਿੱਚ ਉਹ ਰੁਪਈਏ ਸੀਗੇ। ਉਹ ਕਿੱਥੋਂ ਦਾ ਪੈਸਾ ਸੀ?
ਜੀ।
ਇਹਨਾਂ ਨੇ, ਭਾਰਤੀ ਸਟੇਟ ਨੇ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਕੇ, ਇਹਨਾਂ ਨੂੰ ਇਸ ਤਰ੍ਹਾਂ ਦੇ ਲਾਲਚ ਦੇ ਦੇ ਕੇ ਸਾਡੀ ਸਿੱਖ ਕੌਮ ਨੂੰ ਬਰਬਾਦ ਕੀਤਾ। ਸਾਡੇ ਇੱਥੋਂ ਦੇ ਜਿਹੜੇ ਵਸੀਲੇ ਉਹ ਵੀ ਲੁੱਟੇ ਤੇ ਸਾਡੇ ਜਿਹੜੇ ਨੌਜਵਾਨ ਸੀ ਉਹਨਾਂ ਦੀਆਂ ਹੱਤਿਆਵਾਂ ਵੀ।